ਤੁਸੀਂ ਵੇਖ ਰਹੇ ਹੋ TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਪਿਆਰੇ ਦਰਸ਼ਕੋ, ਤੁਹਾਨੂੰ ਅੱਜ ਅਸੀਂ ਇੱਕ ਬਹੁਤ ਹੀ ਜੋ ਕਿ ਪੰਜਾਬੀ ਮਾਂ ਬੋਲੀ ਸੱਭਿਆਚਾਰ ਨੂੰ ਸਮਰਪਿਤ, ਜੋ ਕਿ ਆਪਣੀਆਂ ਸੇਵਾਵਾਂ ਜਿੱਥੇ ਕਿ ਪੂਰੇ ਹਿੰਦੁਸਤਾਨ ਵਿੱਚ ਉਹ ਆਪਣੀਆਂ ਪੰਜਾਬੀ ਮਾਂ ਬੋਲੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਕੇ ਤੇ ਸੰਗੀਤ ਦੀ ਦੁਨੀਆ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਹਨ, ਉੱਥੇ ਵੱਖ-ਵੱਖ ਦੇਸ਼ਾਂ ਵਿੱਚ ਉਹਨਾਂ ਨੇ ਆਪਣੀ ਗਾਇਕੀ ਦਾ ਜੌਹਰ ਦਿਖਾ ਕੇ ਜਿੱਥੇ ਦਰਸ਼ਕਾਂ ਦੇ ਰੂਬਰੂ ਹੋਏ ਹਨ, ਉਹਨੇ ਉਹਨਾਂ ਨੇ ਦਰਸ਼ਕਾਂ ਨੂੰ ਖੁਸ਼ ਕੀਤਾ। ਉੱਥੇ ਸਾਡੇ ਨਾਲ ਅੱਜ ਬਹੁਤ ਹੀ ਸਤਿਕਾਰਯੋਗ ਅਮਰਜੀਤ ਜੀ ਕੌਲ ਸਾਹਿਬ, ਜੋ ਕਿ ਅੱਜ ਵਿਸ਼ੇਸ਼ ਤੌਰ 'ਤੇ ਮਲੇਸ਼ੀਆ ਦੇ ਵਿੱਚ ਵੀ ਉਹਨਾਂ ਨੇ ਕਈ ਧਾਰਮਿਕ ਪ੍ਰੋਗਰਾਮ ਵਿੱਚ ਹਿੱਸਾ ਲੈ ਕੇ ਜਿੱਥੇ ਮਾਂ ਬੋਲੀ ਸੱਭਿਆਚਾਰ ਅਤੇ ਧਾਰਮਿਕ ਸੇਵਾਵਾਂ ਨਿਭਾਈਆਂ ਹਨ, ਉੱਥੇ ਸਭ ਤੋਂ ਪਹਿਲਾਂ ਕੌਲ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮਲੇਸ਼ੀਆ ਦੇ ਵਿੱਚ ਆਉਣ 'ਤੇ।
ਸ਼ੁਕਰੀਆ ਜੀ, TEHLKA PUNJAB ਦੀ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਵਿਜੇਪਾਲ ਤੇਜੀ ਜੀ ਖਾਸ ਕਰਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਜਿਨ੍ਹਾਂ ਨੇ ਸਾਨੂੰ ਅੱਜ ਆਪਣੇ ਸਟੂਡੀਓ ਵਿੱਚ ਬੁਲਾਇਆ। ਬਹੁਤ ਬਹੁਤ ਧੰਨਵਾਦ ਆ ਤੇਜੀ ਸਾਹਿਬ ਤੁਹਾਡਾ, ਸ਼ੁਕਰੀਆ ਜੀ।
ਜੀ। Welcome ਜੀ, welcome. ਸੋ ਜਿਵੇਂ ਕਿ ਤੁਸੀਂ ਸੱਭਿਆਚਾਰ, ਮਾਂ ਬੋਲੀ ਅਤੇ ਧਾਰਮਿਕ ਗੀਤਾਂ ਨੂੰ ਪ੍ਰਮੋਟ ਕਰਕੇ ਜਿੱਥੇ ਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹੋ, ਸੋ ਉਚੇਚੇ ਤੌਰ 'ਤੇ ਮਲੇਸ਼ੀਆ ਦੀ ਧਰਤੀ ਉੱਤੇ ਸੇਵਾਵਾਂ ਨਿਭਾਈਆਂ ਹਨ, ਸੋ ਕਿਹੋ ਜਿਹਾ ਮਹਿਸੂਸ ਹੋਇਆ ਜੀ?
ਤੇਜੀ ਸਾਹਿਬ, ਇੱਥੇ ਆ ਕੇ ਬਹੁਤ ਵਧੀਆ ਮਹਿਸੂਸ ਹੋਇਆ, ਕਿਉਂਕਿ ਜਦੋਂ ਪੰਜਾਬੀ ਨੂੰ ਪੰਜਾਬੀ ਮਿਲਦਾ, ਦਿਲ ਨੂੰ ਇੱਕ ਸਕੂਨ ਜਿਹਾ ਮਿਲਦਾ ਆ ਔਰ ਵਧੀਆ ਲੱਗਾ।
ਜੀ।
ਹਾਂ, ਲੋਕਾਂ ਨੇ ਸੁਣਿਆ ਵੀ ਮੈਨੂੰ, ਵਧੀਆ ਸੁਣਿਆ ਲੋਕਾਂ ਨੇ, ਔਰ ਮੈਨੂੰ ਉਮੀਦ ਆ ਵੀ ਲੋਕਾਂ ਨੂੰ ਅੱਗੇ ਵਾਸਤੇ ਵੀ ਜਿਹੜਾ ਆ ਉਹ ਮੈਨੂੰ ਦੁਬਾਰਾ ਬੁਲਾਉਣਗੇ ਇੱਥੇ।
ਜੀ ਜੀ ਸੋ ਬਹੁਤ ਬਹੁਤ ਧੰਨਵਾਦ। ਸੋ ਕੌਲ ਸਾਹਿਬ, ਜਿਵੇਂ ਕਿ ਦਰਸ਼ਕਾਂ ਦੀ ਜਾਣਕਾਰੀ ਦੱਸੀਏ ਕਿ ਕੋਈ ਆਪਣਾ ਜੋ ਤੁਹਾਡਾ ਕੋਈ ਹਿੱਟ ਗੀਤ ਹੈ ਜੋ ਕਿ ਦਰਸ਼ਕਾਂ ਦੇ ਰੂ ਮੂੰਹ ਦੇ ਉੱਪਰ ਚੜ੍ਹਦਾ ਹੋਵੇ, ਉਹ ਦਰਸ਼ਕਾਂ ਦੇ ਰੂਬਰੂ ਕਰਨਾ ਚਾਹੋਗੇ?
ਤੇਜੀ ਸਾਹਿਬ, ਮੇਰੇ ਗਾਣੇ ਤਾਂ ਵੈਸੇ ਮੇਰੇ ਸ਼ਹਿਰਾਂ ਦੇ ਵੱਖਰੇ ਵੱਖਰੇ ਸ਼ਹਿਰਾਂ ਤੋਂ ਗਾਣੇ ਆਏ, ਜਿੱਦਾਂ ਮੁੰਡਾ ਸ਼ਹਿਰ ਫਗਵਾੜੇ ਦਾ।
ਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਇਹ ਪੰਜਾਬ ਦੇ ਸ਼ਹਿਰਾਂ ਨੂੰ ਪ੍ਰਮੋਟ ਕਰਦੇ ਹੋ ਆਪਣੀ ਲਿਖਤ ਦੇ ਰਾਹੀਂ, ਸੰਗੀਤ ਦੇ ਰਾਹੀਂ, ਸੋ ਬਹੁਤ ਖੁਸ਼ੀ ਦੀ ਗੱਲ ਹੈ।
ਔਰ ਇੱਕ ਗੀਤ ਮੇਰਾ ਆਇਆ ਸੀ ਨੂਰ ਮਹਿਲ ਦੇ ਮੁੰਡਿਆਂ ਦੀ ਹੁੰਦੀ ਸਰਦਾਰੀ ਅੱਗ ਜਿਹੀ, ਅਤੇ ਇੱਕ ਗੀਤ ਸੀਗਾ ਸ਼ਹਿਰ ਜਲੰਧਰ ਦੇ, ਅਤੇ ਉਹ ਗਾਣਾ ਜਿਹੜਾ ਆ ਹਾਂਜੀ ਬਿਲਕੁਲ, ਮੈਂ ਤੁਹਾਨੂੰ ਸੁਣਾਉਣਾ ਚਾਹੂੰਗਾ, ਕਿਉਂਕਿ ਅੱਜ ਹਾਰਮੋਨੀਅਮ ਤੋਂ ਬਗੈਰ ਗਾ ਰਹੇ ਹਾਂ ਅਤੇ ਕਿਉਂਕਿ ਵਿਦੇਸ਼ਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ।
ਜੀ ਜੀ, ਉਹ ਦਰਸ਼ਕਾਂ ਦੇ ਰੂਬਰੂ ਕਰਨਾ ਚਾਹੋਗੇ? ਜੀ। ਜੀ। ਜੀ।
ਮੇਰਾ ਗੀਤ ਆਇਆ ਸੀਗਾ ਦੋ ਹਜ਼ਾਰ ਬਾਈ ਦੇ ਵਿੱਚ, ਕਾਫੀ ਲੋਕਾਂ ਨੇ ਬਹੁਤ ਵਧੀਆ ਹੁੰਗਾਰਾ ਭਰ ਦਿੱਤਾ ਉਹਨੂੰ, ਉਸ ਗੀਤ ਨੂੰ।
ਜੀ।
ਉਹ ਗੀਤ ਸੀਗਾ, ਅੱਖੀਆਂ ਦੇ ਵਿੱਚ ਵੱਸ ਗਏ, ਅੱਖੀਆਂ ਦੇ ਵਿੱਚ ਵੱਸ ਗਏ ਆ ਹੁਣ ਚਿਹਰੇ ਸੱਜਣਾ ਦੇ, ਮਾਡਲ ਟਾਊਨ ਜਲੰਧਰ ਦੇ ਵਿੱਚ ਡੇਰੇ ਸੱਜਣਾ ਦੇ, ਮਾਡਲ ਟਾਊਨ ਜਲੰਧਰ ਦੇ ਵਿੱਚ ਡੇਰੇ ਸੱਜਣਾ ਦੇ।
ਵਾਹ ਜੀ ਵਾਹ, ਵਾਹ ਕਿਆ ਬਾਤ ਹੈ,
ਨਿੱਕੂ ਪਾਰਕ ਦੇ ਵਿੱਚ ਬਹਿ ਕੇ ਵਕਤ ਗੁਜ਼ਾਰਦੇ ਆਂ, ਸੱਜਣਾ ਬੇਲੀਆਂ ਦੇ ਨਾਲ ਬਹਿ ਕੇ ਗੱਲਾਂ ਮਾਰਦੇ ਆਂ। ਸ਼ੇਰਾਂ ਵਰਗੇ ਸਾਰੇ, ਸ਼ੇਰਾਂ ਵਰਗੇ ਸਾਰੇ ਜੇਰੇ ਸੱਜਣਾ ਦੇ, ਮਾਡਲ ਟਾਊਨ ਜਲੰਧਰ ਦੇ ਵਿੱਚ ਡੇਰੇ ਸੱਜਣਾ ਦੇ, ਮਾਡਲ ਟਾਊਨ ਜਲੰਧਰ ਦੇ ਵਿੱਚ ਡੇਰੇ ਸੱਜਣਾ ਦੇ।
ਵਾਹ ਜੀ ਵਾਹ, ਕਿਆ ਬਾਤ ਹੈ ਕਿ ਤੁਸੀਂ ਆਪਣੇ ਸ਼ਹਿਰਾਂ ਨੂੰ ਪ੍ਰਮੋਟ ਕੀਤਾ ਹੈ। ਆਸ ਕਰਦੇ ਹਾਂ ਕਿ ਜੋ ਕਿ ਦੁਆਬਾ ਦੇ ਲੋਕ, ਜਲੰਧਰ ਸ਼ਹਿਰ ਦੇ ਲੋਕ ਜ਼ਰੂਰ ਹੀ ਇਸ ਗਾਣੇ ਨੂੰ ਪਸੰਦ ਕਰਦੇ ਹੋਣਗੇ, ਪਸੰਦ ਕੀਤਾ ਹੋਵੇਗਾ, ਤੁਹਾਨੂੰ ਪ੍ਰਮੋਟ ਕੀਤਾ ਹੋਵੇਗਾ ਇਸ ਗੀਤ ਨੇ। ਸੋ ਬਹੁਤ ਖੁਸ਼ੀ ਦੀ ਗੱਲ ਹੈ। ਸੋ ਕੌਲ ਜੀ, ਜਾਣਨਾ ਚਾਹਾਂਗੇ ਕਿ ਆਉਣ ਵਾਲੇ ਸਮੇਂ ਵਿੱਚ ਹੁਣ ਤੁਹਾਡੀ ਕਿਹੜੀ ਕੇਸਟ ਆ ਰਹੀ, ਕਿਹੜਾ ਗੀਤ ਆ ਰਿਹਾ ਲੋਕਾਂ ਦੀ ਕਚਹਿਰੀ ਵਿੱਚ, ਉਹਦੇ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਦੇਣਾ ਚਾਹੋਗੇ?
ਮੇਰੇ ਤਿੰਨ ਚਾਰ ਗੀਤ ਜਿਹੜੇ ਆਡੀਓ ਰਿਕਾਰਡ ਹੋ ਚੁੱਕੇ ਆ, ਉਹਨਾਂ ਦੀ ਵੀਡੀਓ ਜਿਹੜੀ ਆ ਉਹ ਪਈ ਆ ਬਣਨ ਵਾਲੀ।
ਜੀ।
ਅਤੇ ਇੱਕ ਗੀਤ ਆ ਮੇਰਾ ਪਰਖ, ਜਿਹੜਾ ਬਹੁਤ ਜਲਦੀ ਆ ਰਿਹਾ ਗਾਣਾ।
ਜੀ
ਅਤੇ
ਜੀ, ਉਹ ਦਰਸ਼ਕਾਂ ਦੇ ਰੂਬਰੂ ਕਰਨਾ ਚਾਹੋਗੇ?
ਹਾਂਜੀ, ਬਿਲਕੁਲ ਬਿਲਕੁਲ।
ਜੀ।
ਗੀਤ ਇੱਦਾਂ, ਨਾਲ ਸਾਡੇ ਤੂੰ ਲੜਨ ਦੇ ਨਿਤ ਨਵੇਂ ਬਹਾਨੇ ਲਾਉਂਦੀ ਰਹੀ, ਨਾਲ ਸਾਡੇ ਤੂੰ ਲੜਨ ਦੇ ਨਿਤ ਨਵੇਂ ਬਹਾਨੇ ਬਣਾਉਂਦੀ ਰਹੀ।
ਵਾਹ ਜੀ ਵਾਹ,
ਅਸੀਂ ਤੈਨੂੰ ਕਦੇ ਵੀ ਪਰਖਿਆ ਨਾ, ਤੂੰ ਸਾਨੂੰ ਸਦਾ ਅਜਮਾਉਂਦੀ ਰਹੀ।
ਵਾਹ ਜੀ
ਅਸੀਂ ਤੈਨੂੰ ਕਦੇ ਵੀ ਪਰਖਿਆ ਨਾ, ਤੂੰ ਸਾਨੂੰ ਸਦਾ ਅਜਮਾਉਂਦੀ ਰਹੀ।
ਵਾਹ ਜੀ ਵਾਹ, ਕਿਆ ਪਰਖ ਦੀ ਗੱਲ ਕੀਤੀ ਹੈ ਕੌਲ ਸਾਹਿਬ, ਬਹੁਤ ਹੀ ਵਧੀਆ ਲਿਬਾਸ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਜਿੱਥੇ ਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹੋ, ਸੱਭਿਆਚਾਰ ਦੀ ਸੇਵਾ ਕਰਦੇ ਹੋ। ਸੋ ਦੁਆ ਕਰਦੇ ਹਾਂ ਕਿ ਇਸੇ ਤਰ੍ਹਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੋ। ਦੇਸ਼ਾਂ ਵਿਦੇਸ਼ਾਂ ਦੀ ਧਰਤੀ 'ਤੇ ਤੁਹਾਡਾ ਬਹੁਤ ਹੀ ਨਿੱਘਾ ਸਵਾਗਤ ਹੈ ਕਿ ਤੁਸੀਂ ਆਪਣੇ ਕੀਮਤੀ ਰੁਝੇਵਿਆਂ ਨੂੰ ਛੱਡਦੇ ਹੋਏ ਜਿੱਥੇ ਕਿ ਹਿੰਦੁਸਤਾਨ ਦੇ ਵਿੱਚ ਸੇਵਾਵਾਂ ਨਿਭਾਉਂਦੇ, ਉੱਥੇ ਵਿਦੇਸ਼ਾਂ ਦੀ ਧਰਤੀ 'ਤੇ ਵੀ ਪੰਜਾਬੀ ਮਾਂ ਬੋਲੀ ਸੱਭਿਆਚਾਰ ਨੂੰ ਆਪਣੀ ਮਾਂ ਬੋਲੀ ਨਾਲ ਜੋੜਦੇ ਹੋ। ਸੋ ਇੱਕ ਵਾਰ ਫੇਰ ਦੁਆ ਕਰਦੇ ਹਾਂ ਕਿ ਤੁਸੀਂ ਇਸ ਤਰ੍ਹਾਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੋ ਅਤੇ ਦਰਸ਼ਕਾਂ ਦੇ ਰੂਬਰੂ ਇਸ ਤਰ੍ਹਾਂ ਦੇ ਗੀਤ, ਇਸ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਂਦੇ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।